ਨਿਊਜ਼ ਸਟੇਟ ਪੰਜਾਬ ਹਰਿਆਣਾ ਹਿਮਾਚਲ ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਸਿਮਰਨ ਕੌਰ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਅੱਜ ਹੁਸ਼ਿਆਰਪੁਰ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕੀਤਾ ਗਿਆ ਤੇ ਉਹਨਾਂ ਦੀ ਆਮਦ ਤੇ ਮੈਂਬਰ ਪਾਰਲੀਮੈਂਟ ਰਾਜਕੁਮਾਰ ਚੱਬੇਵਾਲ ਨੇ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਤਿੰਨ ਲੱਖ ਏਕੜ ਜ਼ਮੀਨ ਦਾ ਸਰਕਾਰ ਵੱਲੋਂ ਨਿਰੀਖਣ ਕਰਕੇ ਹਰ ਇੱਕ ਪੰਜਾਬ ਦੇ ਕਿਸਾਨ ਦਾ ਮੁਆਵਜ਼ਾ ਦਿੱਤਾ ਜਾਏਗਾ। ਸਰਕਾਰ ਹੜ੍ਹ ਪੀੜਤਾਂ ਦੇ ਲਈ ਹਰ ਸੰਭਵ ਸਹਾਇਤਾ ਦੇ ਰਹੀ ਹੈ, ਪਰ ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਅਸੀਂ ਪੰਜਾਬ ਦੇ ਲੋਕਾਂ ਦੇ ਲਈ ਦਿਨ ਰਾਤ ਹਾਜ਼ਰ ਹਾਂ ਤੇ ਰਹਾਂਗੇ ਵੀ। ਉਹਨਾਂ ਕਿਹਾ ਹੈ ਕਿ ਸੀਐਮ ਮਾਨ ਲਗਾਤਾਰ ਇਹਨਾਂ ਲੋਕਾਂ ਦੇ ਲਈ ਜ਼ਰੂਰਤਮੰਦ ਚੀਜ਼ਾਂ ਭੇਜ ਰਹੇ ਨੇ।
ਇਸ ਵੇਲੇ ਅਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਿਆਸ ਦਰਿਆ ਦੀਆਂ, ਜਿਹੜਾ ਜੋ ਹੁਸ਼ਿਆਰਪੁਰ ਚ ਪੈਂਦਾ ਹੈ। ਸੀਐਮ ਭਗਵੰਤ ਸਿੰਘ ਮਾਨ ਇੱਥੇ ਪਹੁੰਚੇ ਹਨ, ਉਹਨਾਂ ਨੇ ਸਕੂਲ ਦਾ ਦੌਰਾ ਕੀਤਾ ਹੈ। ਸਾਡੇ ਨਾਲ ਰਾਜਕੁਮਾਰ ਚੱਬੇਵਾਲ ਜੀ, ਡਾਕਟਰ ਸਾਹਿਬ, ਜਿਹੜੇ ਕਿ ਮੈਂਬਰ ਪਾਰਲੀਮੈਂਟ ਨੇ ਹੁਸ਼ਿਆਰਪੁਰ ਤੋਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਅੱਜ ਸੀਐਮ ਸਾਹਿਬ ਦੀ ਆਮਦ ਤੇ ਕੀ ਲੋਕਾਂ ਨੂੰ ਉਮੀਦਾਂ ਜਾਗੀਆਂ?
ਹਾਂ, ਸੀਐਮ ਸਾਹਿਬ ਦੀ ਆਮਦ ਤੇ ਮੈਂ ਸਮਝਦਾ ਕਿ ਸਾਡੇ ਲੋਕਾਂ ਦਾ, ਸਾਡੇ ਜੋ ਜ਼ਿਮੀਂਦਾਰ ਨੇ, ਸਾਡੇ ਕਿਸਾਨ ਵੀਰ ਨੇ ਔਰ ਸਾਡੇ ਪਿੰਡਾਂ ਦੇ ਵਿੱਚ, ਮੈਂ ਕਾਫੀ ਪਿੰਡਾਂ ਦੇ ਵਿੱਚ ਆਲੇ ਦੁਆਲੇ ਨੁਕਸਾਨ, ਖਾਸ ਤੌਰ ਤੇ ਚਾਰ ਪਿੰਡਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ। ਔਰ ਸੀਐਮ ਸਾਹਿਬ ਸਭ ਤੋਂ ਪਹਿਲਾਂ ਤੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਅੱਜ ਆਪਣੀ ਫੇਰੀ ਦੌਰਾਨ ਸਭ ਤੋਂ ਪਹਿਲਾਂ ਇਵੈਕੂਏਸ਼ਨ ਕੈਂਪ, ਜਿਹੜਾ ਰਾਹਤ ਕੈਂਪ ਹੈ, ਉਸ ਦੇ ਵਿੱਚ ਗਏ। ਉਸ ਦੇ ਵਿੱਚ ਸਾਰੇ ਲੋਕਾਂ ਦਾ ਹਾਲ ਚਾਲ ਪੁੱਛਿਆ, ਜਿੱਥੇ ਕਰੀਬ ਦੋ ਸੌ ਦੇ ਕਰੀਬ ਜਿੱਥੇ ਲੋਕ ਜਿਹੜੇ ਆ ਉਹ ਰਹਿ ਰਹੇ ਨੇ, ਔਰ ਉੱਥੇ ਪ੍ਰੋਪਰ ਉਹਨਾਂ ਦਾ ਖਾਣੇ ਪੀਣੇ ਦਾ ਪ੍ਰਬੰਧ, ਉਸ ਦਾ ਜਾਇਜ਼ਾ ਲਿਆ ਔਰ ਮੈਡੀਕਲ ਟਰੀਟਮੈਂਟ ਦੇ ਰਿਗਾਰਡਿੰਗ ਜੋ ਮੈਡੀਕਲ ਪ੍ਰਬੰਧਾਂ ਦਾ ਉਹ ਜਾਇਜ਼ਾ ਲਿਆ, ਉਹਨਾਂ ਦਾ ਰਹਿਣ ਸਹਿਣ ਦਾ ਜਾਇਜ਼ਾ ਲਿਆ। ਤਾਂ ਸੋ ਸੀਐਮ ਸਾਹਿਬ ਨੇ ਉੱਥੇ ਕਾਫੀ ਲੋਕਾਂ ਨੂੰ ਸੰਤੁਸ਼ਟ ਪਾਇਆ ਔਰ ਲੋਕਾਂ ਨੇ ਕਾਫੀ ਸੈਟੀਸਫਾਈ ਲੋਕ ਨੇ ਸੈਟੀਸਫੈਕਸ਼ਨ ਪ੍ਰਗਟ ਕੀਤੀ ਹੈ ਕਿ ਸਾਨੂੰ ਸਾਰਾ ਜਿਹੜਾ ਟੇਕ ਕੇਅਰ ਹੋ ਰਹੀ ਹੈ। ਪਰ ਕਿਉਂਕਿ ਉਹਨਾਂ ਦਾ ਘਰਾਂ ਦਾ ਜੋ ਭਾਰੀ ਨੁਕਸਾਨ ਹੋਇਆ, ਇੱਥੇ ਲਗਭਗ ਪੰਜ ਪੰਜ ਫੁੱਟ ਦੇ ਕਰੀਬ ਪਾਣੀ ਹੈ। ਸੋ ਸੀਐਮ ਸਾਹਿਬ ਨੇ ਅੱਜ, ਤੁਸੀਂ ਹੁਣੇ ਦੱਸ ਰਹੇ ਸੀ ਕਿ ਬਿਆਸ ਦਰਿਆ ਇੱਥੇ ਵੀ ਉਚੇਚੇ ਤੌਰ ਤੇ ਪੁਲ ਤੇ ਵੀ ਹੋ ਕੇ ਗਏ ਆ ਔਰ ਉਹਨਾਂ ਨੇ ਜਾਇਜ਼ਾ ਲਿਆ ਕਿ ਜਿਹੜਾ ਦਰਿਆ ਹੈ ਇਹਦਾ ਜਿਹੜਾ ਬਿਲਕੁਲ ਇੱਕ ਤਾਂ ਡੀਸਿਲਟਿੰਗ ਕਰਨ ਵਾਲੀ ਹੈ, ਇਹਨਾਂ ਨੂੰ ਡੂੰਘੇ ਕਰਨ ਵਾਲਾ ਹੈ ਤਾਂ ਕਿ ਪਾਣੀ ਜਿਹੜਾ ਉਹਦੀ ਜਿਹੜੀ ਕਪੈਸਿਟੀ ਹੈ ਉਹ ਵਧਾਈ ਜਾ ਸਕੇ। ਸੋ ਇਸ ਦੇ ਵਿੱਚ ਜਿਹੜੀਆਂ ਵੀ ਸਮੱਸਿਆਵਾਂ ਨੇ ਕੁਛ, ਕਿਉਂਕਿ ਕੁਛ ਜਿਹੜਾ ਫੋਰੈਸਟ ਦਾ ਏਰੀਆ ਹੈ, ਕੁਛ ਸੈਂਟਰ ਗਵਰਨਮੈਂਟ ਦੇ ਏਰੀਆਜ਼ ਨੇ, ਸੋ ਸੈਂਟਰ ਗਵਰਨਮੈਂਟ ਨਾਲ ਵੀ ਗੱਲ ਕਰਨ ਦੀ ਉਹਨਾਂ ਨੇ ਉਹਨਾਂ ਨੂੰ ਭਰੋਸਾ ਦਿਲਵਾਇਆ ਕਿ ਸੈਂਟਰ ਗਵਰਨਮੈਂਟ ਦੇ ਨਾਲ ਗੱਲ ਕਰਕੇ ਜੋ ਵੀ ਇਹਦਾ ਪੱਕਾ ਇਲਾਜ ਹੈ ਉਹ ਕੀਤਾ ਜਾਏਗਾ। ਔਰ ਦੂਸਰਾ ਜੋ ਮੈਂ ਸਮਝਦਾ ਕਿ ਜਿਹੜੀ ਜੜ੍ਹ ਹੈ, ਜਿਹੜੀ ਜਿਸ ਦੇ ਕਰਕੇ ਲੋਕ ਅੱਜ ਸਫਰ ਕਰ ਰਹੇ ਨੇ, ਲੋਕ ਪ੍ਰਭਾਵਿਤ ਨੇ, ਲਗਭਗ ਮੇਰਾ ਖਿਆਲ ਕਰੀਬ ਕਰੀਬ ਸੌ ਪਿੰਡ ਜਿਹੜਾ ਪ੍ਰਭਾਵਿਤ ਹੈ, ਉਹ ਧੁੱਸੀ ਬੰਨ ਟੁੱਟਣ ਦੇ ਨਾਲ ਚੱਕੀ ਤੋਂ ਇਨਫੈਕਟ ਪਾਣੀ ਆਇਆ ਔਰ ਡੇਢ ਲੱਖ ਤੋਂ ਡੇਢ ਲੱਖ ਕਿਊਸਿਕ ਤੋਂ ਵੀ ਜ਼ਿਆਦਾ ਪਾਣੀ ਚੱਕੀ ਟੁੱਟਣ ਦੇ ਨਾਲ ਉੱਥੇ ਜਿਹੜਾ ਧੁੱਸੀ ਬੰਨ ਟੁੱਟਿਆ ਔਰ ਉਸ ਤੋਂ ਬਾਅਦ ਆਲੇ ਦੁਆਲੇ ਪਿੰਡਾਂ ਦੇ ਵਿੱਚ, ਮਹਿਤਾਬਪੁਰ, ਸਾਰੇ ਪਿੰਡਾਂ ਦੇ ਵਿੱਚ ਪਾਣੀ ਜਿਹੜਾ ਅੱਜ ਇੱਥੇ ਤੱਕ ਵੀ ਪਾਣੀ ਜਿਹੜਾ ਉਸ ਦੇ ਕਰਕੇ ਹੋਇਆ। ਔਰ ਸੀਐਮ ਸਾਹਿਬ ਨੇ ਧੁੱਸੀ ਬੰਨ ਦਾ ਬਿਲਕੁਲ ਪਰਮਾਨੈਂਟ ਇਲਾਜ ਜਿਹੜਾ ਉਸ ਨੂੰ ਪਰਮਾਨੈਂਟ ਤੌਰ ਤੇ ਉਸ ਨੂੰ ਮਜ਼ਬੂਤ ਕਰਨ ਦਾ ਭਰੋਸਾ ਦਿੱਤਾ, ਤਾਂ ਕਿ ਇਨ ਫਿਊਚਰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਨਾ ਕਰਨਾ ਪੈ ਸਕੇ।
ਤਿੰਨ ਲੱਖ ਏਕੜ ਦਾ ਜਿਹੜਾ ਆ ਸਰਕਾਰ ਵੱਲੋਂ ਪੂਰਾ ਨਿਰੀਖਣ ਕੀਤਾ ਜਾ ਰਿਹਾ ਹੈ ਅਤੇ ਮੁਆਵਜ਼ਾ ਜਿਹੜਾ ਹੈ ਜਲਦ ਤੋਂ ਜਲਦ ਉਹਨਾਂ ਲੋਕਾਂ ਨੂੰ ਦਿੱਤਾ ਜਾਵੇਗਾ ਜਿਨ੍ਹਾਂ ਦੀਆਂ ਫਸਲਾਂ ਘਰ ਜਿਹੜਾ ਆ ਉਹ ਇਸ ਹੜ੍ਹ ਨੇ ਆਪਣੀ ਲਪੇਟ ਵਿੱਚ ਲੈ ਲਿਆ। ਕੈਮਰਾਮੈਨ ਸਾਹਿਬ ਸਿੰਘ ਦੇ ਨਾਲ ਰਵਿੰਦਰ ਸਿੰਘ, ਨਿਊਜ਼ ਸਟੇਟ ਪੰਜਾਬ, ਹੁਸ਼ਿਆਰਪੁਰ।